ਆਹ ਵੇਖੋ ਜੀ, ਜਥੇਦਾਰ ਰਾਜਾ ਸਿੰਘ ਰਾਜ, ਉਹਨਾਂ ਨੇ ਭੁੱਚੋ ਬਾਰੇ ਜਿਹੜੇ ਆ ਡੇਰੇ ਬਾਰੇ ਉਸ ਜੋ ਇਹ ਕਹਿ ਰਹੇ ਨੇ, ਇਹ ਸੱਚ ਹੈ। ਜ਼ਰਾ ਵੇਖਿਓ ਵੀਡੀਓ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬੈਠਣਾ ਫਿਰ ਉਹਨੇ? ਉਹਦੀ ਤਾਕਤ ਜੁਰਤ ਕਿਵੇਂ ਪੈ ਗਈ ਬੈਠਣ ਦੀ? ਖਾ ਖਾ ਕੇ ਗੁਰੂ ਘਰ ਦਾ ਰਾਸ਼ਨ ਮੱਝ ਵਰਗਾ ਤੂੰ ਹੋਇਆ ਪਿਆ। ਇਹ ਕਿਹੜਾ ਪ੍ਰਚਾਰਕ ਆ? ਖੱਚ ਬੰਦੇ ਨੂੰ ਕਿਹਨੇ ਬਣਾਤਾ?
ਇਹ ਭੁੱਚੋ ਵਾਲੇ ਜਿਹੜੇ ਹੈ, ਇਹ ਕੁਰਸੀ ਤੇ ਬੈਠੇ ਮਹਾਰਾਜ ਦੇ ਅੱਗੇ ਕੁਰਸੀ ਕਦੇ ਨਹੀਂ ਡਟਦੀ। ਮਹਾਰਾਜ ਦੀ ਬੇਅਦਬੀ ਹੈ, ਬਹੁਤ ਘੋਰ ਬੇਅਦਬੀ ਕੀਤੀ ਹੈ ਇਹਨਾਂ ਨੇ, ਤਾਂ ਇਹਨਾਂ ਨੂੰ ਡੰਨ ਲੱਗਣਾ ਹੀ ਚਾਹੀਦਾ ਹੈ, ਇਹਨਾਂ ਨੂੰ ਡੰਨ ਲੱਗਣਾ ਹੀ ਚਾਹੀਦਾ ਹੈ ਕਿ ਇਹ ਭਾਈ ਜਿਹੜੇ ਭੁੱਚੋ ਵਾਲੇ ਨੇ, ਰੱਬ ਬੈਠੇ ਆ ਬਣੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਦੇ ਜਿਹੜੀ ਇਹ ਪ੍ਰਚਾਰ ਕਰਦੇ ਆ, ਪਰ ਗੁਰੂ ਨਾਨਕ ਪਾਤਸ਼ਾਹ ਨੇ ਐਂਦੇ ਨਹੀਂ ਕਿਹਾ ਸੀ ਕਿ ਈਰਖਾ ਵੀ ਕਰੋ, ਦਬੈਦ ਵੀ ਕਰੋ ਕੌਮਾਂ ਦੇ ਨਾਲ। ਆ ਤੁਸੀਂ ਸੁਣੋ ਕਿ ਗੁਰੂ ਦੇ ਪਿਆਰਿਓ, ਮਜ਼ਹਬੀ ਸਿੱਖਾਂ ਰੰਗਰੇਟਿਆਂ ਦੇ ਨਾਲ ਇਹਨਾਂ ਦਾ ਬਹੁਤ ਵਿਤਕਰਾ ਹੈ ਕਿ ਮੈਂ 2 ਮਹੀਨੇ ਮੈਨੂੰ ਜੱਟ ਜ਼ਿਮੀਂਦਾਰ ਮੇਰੇ ਵੀਰ ਗ੍ਰੰਥੀ ਸਿੰਘ ਮੈਨੂੰ ਭੁੱਚੋ ਇਹ ਡੇਰੇ 'ਚ ਲੈ ਗਏ ਸੀ ਗ੍ਰੰਥੀ ਸਿੰਘ ਦੇ ਪਾਠ ਕਰਨ ਵਾਸਤੇ। ਤਾਂ ਗੁਰੂ ਦੇ ਪਿਆਰਿਓ, ਆ ਮੈਂ ਤੁਹਾਨੂੰ ਵੀਡੀਓ ਵਿਖਾਉਣਾ ਹੈ, ਇਹਦੇ ਵਿੱਚ ਮੇਰੀ ਫੋਟੋ ਆ। ਤਾਂ ਉਦੋਂ ਪਤਾ ਲੱਗਾ ਵੀ ਇਹ ਤੇ ਮਜ਼ਹਬੀ ਸਿੱਖਾਂ ਦਾ ਲੜਕਾ ਹੈ, ਇਹ ਤੇ ਰੰਗਰੇਟਾ ਹੈ। ਤੇ ਉਹ ਮੈਨੂੰ ਕਈ ਵਿੱਚੋਂ ਕਹਿਣ ਲੱਗੇ ਕਿ ਤੂੰ ਭਾਈ ਚਲਿਆ ਜਾ, ਤੂੰ ਮਜ਼ਹਬੀ ਸਿੱਖ ਆ, ਨਹੀਂ ਤੇ ਤੈਨੂੰ ਇਹ ਕੁੱਟਣਗੇ, ਆਹ ਸਾਧ ਜਿਹੜਾ ਇਹ ਕੁੱਟੂਗਾ ਤੈਨੂੰ। ਕਹਿੰਦੇ ਮੈਂ 2 ਮਹੀਨੇ ਤਾਂ ਜ਼ਰੂਰ ਰਿਹਾ, ਪਰ ਮੈਂ ਮੁਸੀਬਤਾਂ ਦੇ ਨਾਲ ਕੱਟੇ। ਇਹਨਾਂ ਨੇ ਰੰਗਰੇਟਿਆਂ ਉੱਤੇ ਮਜ਼ਹਬੀ ਸਿੱਖਾਂ ਨੂੰ ਗ੍ਰੰਥੀ ਕੋਈ ਨਹੀਂ ਲਾਉਂਦੇ। ਇਹਦਾ ਜਥੇਦਾਰ ਜਿਹੜਾ ਦਲੀਪ ਸਿੰਘ ਆ, ਉਹ ਪਹਿਲੋਂ ਇਹ ਪੁੱਛਦਾ ਹੈ ਕਿ ਭਾਈ ਤੇਰੀ ਜਾਤ ਕਿਹੜੀ ਹੈ? ਜਦ ਜੇ ਮਜ਼ਹਬੀ ਸਿੱਖ ਹੈ ਤੇ ਕਹਿੰਦਾ ਜਾ ਭਾਈ, ਤੈਨੂੰ ਨਹੀਂ ਲਾਉਣਾ। ਮਜ਼ਹਬੀ ਸਿੱਖਾਂ ਦਾ ਹੈ। ਤੁਸੀਂ ਇਹ ਵੇਖੋ, ਕੋਈ ਕਹਿ ਦੇਵੇ ਜਥੇਦਾਰ ਵੀ ਮਜ਼ਹਬੀ ਸਿੱਖਾਂ ਦਾ ਹੈਗਾ, ਕੋਈ ਗ੍ਰੰਥੀ ਹੈਗਾ, ਬਾਂਹ ਕੱਢ ਕੇ ਵਿਖਾ ਦੇਵੇ, ਹੈਂ। ਨਹੀਂ ਤਾਂ ਗੁਰੂ ਦੇ ਪਿਆਰਿਓ, ਮੈਂ ਜਿੱਥੇ ਮਰਜ਼ੀ ਮੇਰੇ ਕਚਹਿਰੀਆਂ 'ਚ ਜੱਜ ਕੋਲੇ ਬੁਲਾ ਲਓ ਕਿ ਮਜ਼ਹਬੀ ਸਿੱਖਾਂ ਨਾਲ ਈਰਖਾ ਫੁੱਲ ਆ। ਭਾਵੇਂ ਅੱਜ ਤੁਸੀਂ ਕਹੀ ਜਾਂਦੇ ਹੋ ਕਿ ਮਜ਼ਹਬੀ ਸਿੱਖਾਂ ਨਾਲ ਈਰਖਾ ਨਹੀਂ ਹੈ, ਪਰ ਮਜ਼ਹਬੀ ਸਿੱਖਾਂ ਨਾਲ ਈਰਖਾ ਫੁੱਲ ਕਰਦੇ ਆ। ਇਹ ਗ੍ਰੰਥੀ ਨਹੀਂ ਲਾਉਂਦੇ। ਇਹ ਚੌਥੇ ਪੌੜੇ ਵਾਲੇ ਵੀ ਕਹਿੰਦੇ ਆ, ਕਹਿੰਦੇ ਸਾਡਾ ਇਹ ਬਾਬਾ ਹਰਨਾਮ ਸਿੰਘ, ਜਿਹੜਾ ਮਹਾਂ ਹਰਨਾਮ ਸਿੰਘ, ਉਹਨੂੰ ਇਹਨਾਂ ਮਜ਼ਹਬੀ ਸਿੱਖਾਂ ਨੇ ਕੁੱਟਿਆ ਸੀ। ਉਹ ਗੁਰੂ ਦੇ ਪਿਆਰਿਓ, ਉਹ ਜੱਟ ਦੀ ਜ਼ਿਮੀਂਦਾਰ ਦੀ ਕਹਿੰਦੇ ਜ਼ਮੀਨ ਵਿੱਚ ਬੈਠਾ ਸੀ ਤੇ ਜੱਟ ਨੇ ਕਿਹਾ ਸੀ ਕਿ ਮਜ਼ਹਬੀ ਸਿੱਖ ਨੂੰ ਕਹਿ ਤਾ ਵੀ ਬਾਬੇ ਜੀ ਨੂੰ ਉਠਾਓ, ਤਾਂ ਗੁਰੂ ਦੇ ਪਿਆਰਿਓ, ਉਹਦੇ ਜੱਟ ਦੇ ਕਹਿਣ ਵਿੱਚ ਵੀ ਮੰਨ ਕੇ ਉਹਨਾਂ ਨੇ ਘੜੀਸਿਆ ਜਾਂ ਕੋਈ ਕੁੱਟਿਆ ਮਾਰਿਆ, ਕੁਛ ਵੀ ਕੀਤਾ, ਪਰ ਜੱਟਾਂ ਨੂੰ ਤੇ ਤੁਸੀਂ ਗਲ ਨਾਲ ਲਾਈ ਬੈਠੇ ਹੋ। ਮਜਬੀ ਸਿੱਖਾਂ ਨੂੰ ਤੁਸੀਂ ਚੌਥੇ ਪੌੜੇ ਵਾਲੇ ਕਹਿੰਦੇ ਹੋ, ਮਜਬੀ ਸਿੱਖਾਂ ਦੇ ਗ੍ਰੰਥੀ ਨਹੀਂ ਲਾਉਂਦੇ, ਈਰਖਾ ਕਰਦੇ ਹੋ, ਬਹੁਤ ਵੱਡੀ ਈਰਖਾ ਕਰਦੇ ਆ ਭੁੱਚੋ ਵਾਲੇ ਡੇਰੇ ਵਾਲੇ। ਆ ਸੁਖਦੇਵ ਸਿੰਘ ਜਿਹੜਾ ਹੈ, ਇਹ ਗ੍ਰੰਥੀਆਂ ਨੂੰ, ਮਾੜਿਆਂ ਗ੍ਰੰਥੀਆਂ ਨੂੰ ਇਹ ਕੁੱਟ-ਕੁੱਟ ਕੇ ਕਹਿੰਦੇ ਗੁਰੂ ਦੇ ਪਿਆਰਿਓ, ਹਿੱਕਾਂ ਦੇ ਉੱਤੇ ਬਹਿ ਜਾਂਦਾ ਹੈ। ਇਹ ਸਾਧ ਕਾਹਦਾ ਹੈ? ਇਹ ਤਾਂ ਸਾਹਣ ਆ, ਸਾਹਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।